ਆ ਅਸੀਂ ਨਾ ਪਾਰਕਿੰਗ ਦੇ ਵਿੱਚ ਆ। ਇੱਥੇ 24 ਤਰੀਕ ਨੂੰ ਜਗਰਾਤਾ ਵਾ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਵਾ ਵੀ ਕਿਸ ਜਗ੍ਹਾ ਤੇ ਜਗਰਾਤਾ ਵਾ, ਸਾਰਾ ਤੁਹਾਨੂੰ ਦਿਖਾਉਣਾ ਵਾ। ਹੁਣੇ ਤੋਂ ਹੀ ਤਿਆਰੀਆਂ ਸ਼ੁਰੂ ਹੋਣ ਲੱਗ ਗਈਆਂ।
ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਮਾਤਾ ਚਿੰਤਪੁਰਨੀ ਦੇ।
ਆ ਚਿੰਤਪੁਰਨੀ ਮਾਤਾ ਦੀ ਪਾਰਕਿੰਗ ਆ ਗਈ, ਅੱਗੇ ਦਿਖਾਊਂਗਾ ਤੁਹਾਨੂੰ ਸਾਰਾ। ਸਾਰਿਆਂ ਨੂੰ ਜੈ ਮਾਤਾ ਦੀ। ਫਰੈਂਡਸ, ਆਪਾਂ ਚਿੰਤਪੁਰਨੀ ਮਾਤਾ ਮੰਦਿਰ ਪਹੁੰਚ ਗਏ। ਆ ਚਿੰਤਪੁਰਨੀ ਮਾਤਾ ਦੀ ਪਾਰਕਿੰਗ ਆ ਗਈ। ਇਹ ਵੀ ਬਹੁਤ ਵੱਡੀ ਪਾਰਕਿੰਗ ਆ, ਬਹੁਤ ਗੱਡੀਆਂ ਲੱਗ ਜਾਂਦੀਆਂ ਨੇ ਇਸ ਵਿੱਚ ਵੀ। ਅੱਗੇ ਚੱਲ ਕੇ ਤੁਹਾਨੂੰ ਸਾਰਾ ਦਿਖਾਉਣਾ ਵਾ। ਫਰੈਂਡਸ, ਆ ਅਸੀਂ ਨਾ ਪਾਰਕਿੰਗ ਦੇ ਵਿੱਚ ਆ। ਇੱਥੇ 24 ਤਰੀਕ ਨੂੰ ਜਗਰਾਤਾ ਵਾ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਵਾ ਵੀ ਕਿਸ ਜਗ੍ਹਾ ਤੇ ਜਗਰਾਤਾ ਵਾ, ਸਾਰਾ ਤੁਹਾਨੂੰ ਦਿਖਾਉਣਾ ਵਾ। ਆ ਦੇਖੋ, ਇੱਥੇ ਹੁਣੇ ਤੋਂ ਹੀ ਤਿਆਰੀਆਂ ਸ਼ੁਰੂ ਹੋਣ ਲੱਗ ਗਈਆਂ। 24 ਜੁਲਾਈ ਨੂੰ ਜਗਰਾਤਾ ਵਾ। ਆ ਦੇਖੋ ਜਗਦੰਬੇ। ਫਰੈਂਡਸ ਨਾ ਮਾਤਾ ਦੇ ਦਰਸ਼ਨ ਕਰੋ, ਤੁਹਾਨੂੰ ਭੋਲੇਨਾਥ ਤੇ ਮਾਤਾ ਜੀ ਦੇ ਵੀ ਦਰਸ਼ਨ ਕਰਾਉਣਾ ਵਾ ਸਾਰੇ ਤੁਹਾਨੂੰ। ਆਹ ਦੇਖੋ ਸ਼ੇਰਾਂ ਵਾਲੀ ਮਾਤਾ। ਹੁਣ ਤੁਹਾਨੂੰ ਉਹ ਵੀ ਦਿਖਾਉਣਾ ਕਿ ਪਰਚੀ ਹਾਂ ਬਿਲਕੁਲ ਖਾਲੀ ਪਿਆ ਵਾ, ਕੋਈ ਜ਼ਿਆਦਾ ਰਸ਼ ਨਹੀਂ ਹੈਗਾ ਇੱਧਰ, ਕੋਈ ਇੰਨੀਆਂ ਸੰਗਤਾਂ ਨਹੀਂ ਹੈਗੀਆਂ, ਬੜੇ ਆਰਾਮ ਨਾਲ ਐਨ ਸ਼ਾਂਤੀ ਪਈ ਆ। ਇੱਕ ਵਾਰੀ ਹਨਾ ਤੁਸੀਂ ਮੇਲੇ ਤੋਂ ਪਹਿਲਾਂ ਵੀ ਆ ਕੇ ਜ਼ਰੂਰ ਜਾਣਾ, ਜਦੋਂ ਸਾਵਣ ਮੇਲਾ ਸ਼ੁਰੂ ਹੁੰਦਾ ਵਾ ਉਸ ਤੋਂ ਪਹਿਲਾਂ ਵੀ ਇੱਕ ਵਾਰੀ ਆ ਕੇ ਜਾਣਾ, ਦੇਖਿਓ ਕਿੰਨੀ ਸ਼ਾਂਤੀ ਆ, ਇੰਨੀਆਂ ਜ਼ਿਆਦਾ ਸੰਗਤਾਂ ਨਹੀਂ ਹੈਗੀਆਂ ਇੱਥੇ।
ਫਰੈਂਡਸ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਮਤ ਭੁੱਲਣਾ। ਫਰੈਂਡਸ, ਹੁਣ ਅਸੀਂ ਦਰਸ਼ਨ ਕਰਾਉਂਦੇ ਆ ਹੈ ਨਾ ਤੁਹਾਡੇ ਚਿੰਤਪੁਰਨੀ ਮਾਤਾ ਜੀ ਦੇ। Let's go.
Friends ਨਾ ਇੱਥੇ ਨਾ ਜਗਰਾਤਾ ਹੋਣਾ ਵਾ। ਆ ਜਿਹੜੀ ਪਾਰਕਿੰਗ ਆ ਬਾਹਰਲੇ ਪਾਸੇ ਨਵੀਂ ਪਾਰਕਿੰਗ ਬਣੀ ਹੋਈ ਆ, ਇੱਥੇ 25 ਤਰੀਕ ਨੂੰ ਜਗਰਾਤਾ ਹੋਣਾ ਵਾ। ਆ ਦੇਖੋ ਕਿੰਨੀ ਵਧੀਆ, ਹੁਣੇ ਤੋਂ ਹੀ ਬਹੁਤ ਵੱਡਾ ਸਾਵਣ ਮੇਲੇ ਦੇ ਵਿੱਚ ਇੱਥੇ ਜਗਰਾਤਾ ਹੁੰਦਾ ਹੁੰਦਾ ਵਾ, ਜਿਹੜਾ ਕਿ ਬਹੁਤ ਜ਼ਿਆਦਾ ਭਾਰੀ ਜਗਰਾਤਾ ਹੁੰਦਾ ਵਾ। ਸ਼ੁੱਕਰਵਾਰ ਨੂੰ ਇੱਥੇ ਲੰਗਰ ਵੀ ਲੱਗਿਆ ਹੋਊਗਾ। ਉਹ ਦੇਖੋ ਲਿਖਿਆ ਲੱਗਿਆ ਹੋਇਆ ਬੋਰਡ ਵੀ, ਵਿਸ਼ਾਲ ਭਾਗਵਤੀ ਜਾਗਰਣ। ਫਰੈਂਡਸ, ਜਿਹੜੀਆਂ ਜੋਤਾਂ ਆਉਣੀਆਂ ਨੇ ਉਹਦੀ ਆਪਾਂ ਪੰਡਤ ਜੀ ਤੋਂ ਜਾਣਕਾਰੀ ਲਵਾਂਗੇ ਤੇ ਪਰਚੀ ਉੱਥੋਂ ਸਾਹਮਣਿਓਂ ਮਿਲਦੀ ਆ, ਜਿਹੜੀ ਦਰਸ਼ਨ ਪਰਚੀ ਹੁੰਦੀ ਆ। ਅੱਗੇ ਚੱਲ ਕੇ ਤੁਹਾਨੂੰ ਸਾਰੇ ਦਰਸ਼ਨ ਕਰਾਊਂਗਾ, ਤੁਸੀਂ ਵੀਡੀਓ ਨਾਲ ਬਣੇ ਰਹਿਣਾ ਤੇ ਪੰਡਤ ਜੀ ਨਾਲ ਉੱਪਰ ਗੱਲ ਵੀ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਜੋਤਾਂ ਕਿਸ ਦਿਨ ਹੁੰਦੀਆਂ ਨੇ ਤੇ ਜ਼ਿਆਦਾ ਰਸ਼ ਕਿਹੜੇ ਦਿਨ ਹੁੰਦਾ ਵਾ, ਸੰਗਤਾਂ ਜ਼ਿਆਦਾ ਕਿਹੜੇ ਦਿਨ ਆਉਂਦੀਆਂ ਨੇ ਤੇ ਮੇਲੇ ਦੀ ਸਮਾਪਤੀ ਕਦੋਂ ਹੁੰਦੀ ਹੁੰਦੀ ਆ। ਸਾਰੀ ਤੁਹਾਨੂੰ ਪੂਰੀ ਜਾਣਕਾਰੀ ਦਊਂਗਾ। ਫਰੈਂਡਸ, ਹੁਣ ਅਸੀਂ ਪਾਰਕਿੰਗ ਦੇ ਵਿੱਚ ਪਹੁੰਚ ਗਏ। ਪਾਰਕਿੰਗ ਤੋਂ ਅੱਗੇ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਂਗਾ ਤੇ ਜੇਕਰ ਤੁਸੀਂ ਮੇਰਾ ਪਿਛਲਾ ਬਲੌਗ ਨਹੀਂ ਦੇਖਿਆ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਉਹਦੇ ਵਿੱਚ ਫੁੱਲ ਜਾਣਕਾਰੀ ਆ। ਨਵਾਂ ਬਣਿਆ ਵਾ, ਪਹਿਲਾਂ ਨਹੀਂ ਸੀਗਾ। ਬਜਰੰਗ ਭਵਨ ਬਹੁਤ ਵੱਡੀ ਸਰਾਂ ਬਣੀ ਆ।